ਲੋਕ ਸਭਾ ਹਲਕਾ ਬਠਿੰਡਾ ਤੋਂ ਭਾਜਪਾ ਉਮੀਦਵਾਰ ਪਰਮਪਾਲ ਕੌਰ ਸਿੱਧੂ ਵੱਲੋਂ ਅੱਜ ਹਲਕਾ ਤਲਵੰਡੀ ਸਾਬੋ ਤੋਂ ਭਾਜਪਾ ਇੰਚਾਰਜ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਰਵੀਪ੍ਰੀਤ ਸਿੰਘ ਸਿੱਧੂ ਦੀ ਹਾਜ਼ਰੀ ਵਿੱਚ ਸਥਾਨਕ ਅਨਾਜ ਮੰਡੀ ਵਿਖੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਭਾਜਪਾ ਉਮੀਦਵਾਰ ਪਰਮਪਾਲ ਕੌਰ ਸਿੱਧੂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਜਿਸ ਬਦਲਾਅ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਪਰੰਤੂ ਹੁਣ ਪੰਜਾਬ ਦੇ ਲੋਕ ਹੁਣ ਆਪਣੀ ਗਲਤੀ ਤੇ ਪਛਤਾਵਾ ਮਹਿਸੂਸ ਕਰ ਰਹੇ ਹਨ। ਉਹਨਾਂ ਕਿਹਾ ਕਿ ਕੇਂਦਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਬਣਨ ਤੋਂ ਬਾਅਦ ਦੇਸ਼ ਹਰ ਖੇਤਰ ਵਿੱਚ ਆਤਮ ਨਿਰਭਰ ਹੋਇਆ ਹੈ ਅਤੇ ਵਿਦੇਸ਼ਾਂ ਵਿੱਚ ਵੀ ਦੇਸ਼ ਦੀ ਸਾਖ ਵਿੱਚ ਵਾਧਾ ਹੋਇਆ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਰਤ ਨੂੰ ਦੋ ਹਜ਼ਾਰ ਸੰਤਾਲੀ ਤੱਕ ਵਿਕਸਿਤ ਭਾਰਤ ਬਣਾਉਣਾ ਚਾਹੁੰਦੇ ਹਨ ਅਤੇ ਕੇਂਦਰ ਵਿੱਚ ਲਗਾਤਾਰ ਤੀਸਰੀ ਵਾਰ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ। ਬੀਬਾ ਪਰਮਪਾਲ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਵਾਰ ਭਾਜਪਾ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਉਹਨਾਂ ਨੂੰ ਸੰਸਦ ਵਿੱਚ ਭੇਜਣ ਤਾਂ ਕਿ ਬਠਿੰਡੇ ਹਲਕੇ ਦਾ ਵਿਕਾਸ ਹੋ ਸਕੇ। ਉਹਨਾਂ ਕਿਹਾ ਕਿ ਜਿੱਥੇ ਕਾਂਗਰਸ ਅਤੇ ਅਕਾਲੀ ਦਲ ਨੇ ਪੰਜਾਬ ਦੇ ਲੋਕਾਂ ਲਈ ਕੁਝ ਨਹੀਂ ਕੀਤਾ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੀ ਗਾੜ੍ਹੀ ਕਮਾਈ ਦਾ ਪੈਸਾ ਆਪਣੇ ਦਿੱਲੀ ਦੇ ਆਕਾਵਾਂ ਨੂੰ ਖੁਸ਼ ਕਰਨ ਲਈ ਖਰਚ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਰਮਪਾਲ ਕੌਰ ਸਿੱਧੂ ਨੇ ਕਿਹਾ ਕਿ ਚੋਣਾਂ ਦੌਰਾਨ ਪ੍ਰਚਾਰ ਕਰਨਾ ਹਰ ਉਮੀਦਵਾਰ ਦਾ ਹੱਕ ਹੈ, ਪਰੰਤੂ ਵਿਰੋਧੀ ਪਾਰਟੀਆਂ ਕਿਸਾਨਾਂ ਨੂੰ ਗੁੰਮਰਾਹ ਕਰਕੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰਵਾ ਰਹੀਆਂ ਹਨ ਤਾਂ ਕਿ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾਵੇ। ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਉਹਨਾਂ ਦੇ ਹੱਕ ਵਿੱਚ ਤੁਰਨ ਬਾਰੇ ਪੁੱਛੇ ਗਏ ਸਵਾਲ ਤੇ ਉਹਨਾਂ ਕਿਹਾ ਕਿ ਉਹਨਾਂ ਦੇ ਸਹੁਰਾ ਸਾਹਿਬ ਉਹਨਾਂ ਦੇ ਨਾਲ ਹਨ ਅਤੇ ਉਹਨਾਂ ਦੇ ਲਈ ਚੋਣ ਪ੍ਰਚਾਰ ਕਰ ਰਹੇ ਹਨ। ਇਸ ਮੌਕੇ ਹਰਤਾਵਲ ਸਿੰਘ ਸੁੱਖੀ, ਤੇਲੂ ਰਾਮ ਨਿਰੰਗ, ਦਵਿੰਦਰ ਜੈਨ, ਬਲਵਾਨ ਯਾਦਵ, ਮਲਕੀਤ ਸਿੰਘ ਰਾਜੂ, ਟੈਨੀ ਅਗਰਵਾਲ ਸਮੇਤ ਵੱਡੀ ਗਿਣਤੀ ਵਿੱਚ ਮੰਡੀ ਵਾਸੀ ਹਾਜ਼ਰ ਸਨ। ਗੁਰਜੰਟ ਸਿੰਘ ਨਥੇਹਾ ਦੇ ਨਾਲ ਬਿਊਰੋ ਰਿਪੋਰਟ, ਅਨਿਲ ਜੈਨ, ਰਾਮਾ ਮੰਡੀ।
ਕਿ ਆਮ ਆਦਮੀ ਪਾਰਟੀ ਨੇ ਆਪਣੀਆਂ ਵੋਟਾਂ ਲਈਆਂ ਸੀ, ਜੋ ਗੱਲਾਂ ਉਹਨਾਂ ਨੇ ਕਹੀਆਂ ਸੀ ਕਿ ਨਸ਼ੇ ਖਤਮ ਕਰ ਦਿਆਂਗੇ, ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇ ਦਿਆਂਗੇ, ਕਿਉਂਕਿ ਜ਼ਬਾਨ ਹੀ ਹਿਲਾਉਣੀ ਸੀ, ਕਰਨਾ ਕੁਛ ਨਹੀਂ ਸੀ। ਕਿਸੇ ਚੀਜ਼ ਦਾ ਕੋਈ ਪਲਾਨ ਨਹੀਂ ਸੀ, ਨਾ ਨਸ਼ੇ ਹਟਾਉਣ ਦਾ, ਨਾ ਵੀਆਈਪੀ ਕਲਚਰ ਖਤਮ ਕਰਨ ਦਾ ਕੋਈ ਪਲਾਨ ਹੁੰਦਾ ਤਾਂ ਕੰਮ ਹੋ ਵੀ ਜਾਂਦਾ। ਉਹਨਾਂ ਦੇ ਆਪਦੇ ਐਮਐਲਏ ਆ ਕੁੰਵਰ ਵਿਜੇ ਪ੍ਰਤਾਪ, ਜਿਹੜੇ ਰੋਜ਼ ਕਹਿੰਦੇ ਆ ਕਿ ਮੈਂ ਆਈਪੀਐਸ ਦੀ ਨੌਕਰੀ ਛੱਡ ਕੇ ਆਮ ਆਦਮੀ ਪਾਰਟੀ 'ਚ ਇਸ ਕਰਕੇ ਸ਼ਾਮਲ ਹੋਇਆ ਸੀ ਕਿ ਮੈਨੂੰ ਲੱਗਦਾ ਸੀਗਾ ਕਿ ਨਸ਼ੇ ਖਤਮ ਹੋਣੇ ਚਾਹੀਦੇ ਆ, ਪੰਜਾਬ ਦਾ ਮਾਹੌਲ ਠੀਕ ਹੋਣਾ ਚਾਹੀਦਾ, ਰੰਗਲਾ ਪੰਜਾਬ ਬਣਨਾ ਚਾਹੀਦਾ। ਪਰ ਜਿਹੜਾ ਰੰਗਲਾ ਪੰਜਾਬ ਬਣਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਕੋਈ ਵਾਅਦਾ ਉਹਨਾਂ ਨੇ ਪੂਰਾ ਨਹੀਂ ਕਰਿਆ, ਕਿਉਂਕਿ ਜਿਹੜੀ ਜ਼ਬਾਨ ਨਾਲ ਜਦੋਂ ਆਪਾਂ ਕੰਮ ਕਰਦੇ ਆ ਨਾ, ਉਦੋਂ ਕੰਮ ਨਹੀਂ ਹੁੰਦੇ, ਕੰਮ ਹੁੰਦੇ ਆ ਪਲਾਨ ਨਾਲ। ਜੇ ਨਸ਼ੇ ਹਟਾਉਣੇ ਸੀ, ਅਫਸਰਾਂ ਨੂੰ ਸੱਦਦੇ, ਪਤਾ ਕਰਦੇ ਵੀ ਕੀ ਕੁਛ ਕਰਨ ਦੀ ਲੋੜ ਹੈ, ਕੀ ਸਹੂਲਤਾਂ ਚਾਹੀਦੀਆਂ ਅਫਸਰਾਂ ਨੂੰ ਨਸ਼ੇ ਖਤਮ ਕਰਨ ਵਾਸਤੇ, ਕੀ ਕੀ ਉਹਨਾਂ ਨੂੰ ਗੱਡੀਆਂ ਚਾਹੀਦੀਆਂ, ਜੋ ਵੀ ਕੁਛ ਉਹਨਾਂ ਨੂੰ ਚਾਹੀਦਾ ਸੀ ਦਿੰਦੇ, ਕਿਵੇਂ ਬਾਰਡਰ ਸੀਲ ਕਰਨੇ ਆ, ਕਿਵੇਂ ਡਰੋਨ ਵਾਲਾ ਮਸਲਾ ਖਤਮ ਕਰਨਾ ਜਿਹਦੇ ਰਾਹੀਂ ਨਸ਼ੇ ਆਉਂਦੇ ਆ। ਪਰ ਉਹਨਾਂ ਨੇ ਕੋਈ ਅੱਜ ਤੱਕ ਸੀਐਮ ਨੇ ਕੋਈ ਮੀਟਿੰਗ ਹੀ ਨਹੀਂ ਕਰੀ ਨਸ਼ੇ ਖਤਮ ਕਰਨ ਬਾਰੇ, ਤੇ ਨਸ਼ੇ ਆਪਣੇ ਆਪ ਕਿਵੇਂ ਖਤਮ ਹੋ ਜਾਣਗੇ? ਹਰ ਚੀਜ਼ ਦਾ ਕੋਈ ਨਾ ਕੋਈ ਪਲਾਨ ਹੁੰਦਾ ਹੈ। ਉਹ ਕੁੰਵਰ ਵਿਜੇ ਪ੍ਰਤਾਪ ਨੂੰ ਹੀ ਸੱਦ ਲੈਂਦੇ, ਜਿਨ੍ਹਾਂ ਦਾ ਜਿਨ੍ਹਾਂ ਦੀ ਮਨਸ਼ਾ ਸੀਗੀ ਨਸ਼ੇ ਖਤਮ ਕਰਨ ਦੀ, ਉਹਨਾਂ ਨੂੰ ਹੀ ਸੱਦ ਲੈਂਦੇ, ਪੁੱਛ ਲੈਂਦੇ ਵੀ ਤੁਸੀਂ ਪੁਲਿਸ 'ਚ ਰਹੇ ਹੋ, ਮੈਨੂੰ ਦੱਸੋ ਨਸ਼ੇ ਕਿਵੇਂ ਖਤਮ ਹੋਣਗੇ। ਪਰ ਉਹਨਾਂ ਦੀ ਮਨਸ਼ਾ ਨਹੀਂ ਸੀਗੀ। ਸੀਐਮ ਸਾਹਿਬ ਦਸ ਦਿਨ ਰਹਿੰਦੇ ਨੇ ਪੰਜਾਬ 'ਚ, ਵੀਹ ਦਿਨ ਉਹ ਪੰਜਾਬ ਤੋਂ ਬਾਹਰ ਰਹਿੰਦੇ ਨੇ। ਉਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਅੱਜ ਪੰਜਾਬ 'ਚ ਸਰਕਾਰ ਆ ਗਈ, ਉਸ ਨੂੰ ਉਦੋਂ ਬਾਅਦ ਸਾਰੇ ਵਾਅਦੇ ਭੁੱਲ ਜਾਓ, ਫਿਰ ਤਾਮਿਲਨਾਡੂ 'ਚ ਚਲੇ ਜਾਓ, ਉੱਥੇ ਜਾ ਕੇ ਸਾਡੀ ਸਰਕਾਰ ਆ ਜੂਗੀ, ਉੱਥੋਂ ਛੁੱਟੂਗੀ, ਫਿਰ ਅਗਲੇ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਕੋਈ ਨਾ ਕੋਈ ਤਰੀਕੇ ਨਾਲ ਆਉਂਦੀ ਰਵੇ ਤੇ ਬਸ ਉਹਨਾਂ ਦਾ ਜਿਹੜਾ ਖਰਚਾ ਪਾਣੀ ਚੱਲਦਾ ਰਵੇ। ਹੁਣ ਵੀ ਜੇ ਉਹਨਾਂ ਨੇ ਮਦਰਾਸ 'ਚ ਜਾ ਕੇ ਕਰਨੀ ਹੁੰਦੀ ਹੈ ਕੰਪੇਨ ਜਾਂ ਗੁਜਰਾਤ 'ਚ ਜਾ ਕੇ ਕੰਪੇਨ ਕਰਨੀ ਹੁੰਦੀ ਹੈ, ਪੰਜਾਬ ਦੇ ਖਰਚੇ ਤੇ ਜਹਾਜ਼ ਜਾਂਦੇ ਹੈ। ਰਾਘਵ ਚੱਢੇ ਦੇ ਵਿਆਹ ਤੇ ਇੱਥੋਂ ਹਜ਼ਾਰਾਂ ਪੁਲਿਸ ਦੇ ਮੁਲਾਜ਼ਮ ਇੱਥੋਂ ਗਏ ਉਹਨਾਂ ਦੇ ਵਿਆਹ ਵਾਸਤੇ। ਸੋ ਪੰਜਾਬ ਨੂੰ ਉਹਨਾਂ ਨੇ ਬਣਾਇਆ ਹੋਇਆ ਵੀ ਇੱਥੋਂ ਪੈਸਾ ਆਪਦਾ ਖਰਚਾ ਪਾਣੀ ਕੱਢਣ ਵਾਸਤੇ, ਆਮ ਆਦਮੀ ਪਾਰਟੀ ਦਾ ਸਾਰਾ ਖਰਚਾ ਪਾਣੀ ਕੱਢਣ ਵਾਸਤੇ ਪੰਜਾਬ ਨੂੰ ਵਰਤ ਰਹੇ ਆ। ਹੋਰ ਹੋਰ ਉਹਨਾਂ ਨੇ ਪੰਜਾਬ ਦਾ ਕੀ ਕਰਨਾ? ਜਦੋਂ ਜੇ ਉਹਨਾਂ ਨੇ ਪੰਜਾਬ ਦਾ ਕੁਝ ਕਰਨਾ ਹੁੰਦਾ, ਫਿਰ ਉਹ ਪੰਜਾਬ ਰਹਿੰਦੇ। ਤੁਸੀਂ ਇਹ ਦੇਖੋ ਕਿ ਜਿਸ ਦਿਨ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਸ ਤੋਂ ਹਫ਼ਤਾ ਦਸ ਦਿਨਾਂ ਬਾਅਦ ਹੀ ਕਿਸੇ ਸਟੇਟ ਦੇ ਵਿੱਚ ਕੋਈ ਇਲੈਕਸ਼ਨ ਹੋ ਰਹੇ ਸੀ, ਕੋਈ ਬਾਈ ਇਲੈਕਸ਼ਨ ਟਾਈਪ ਸੀਗੇ। ਉੱਥੇ ਕੇਜਰੀਵਾਲ ਸਾਹਿਬ ਕਹਿ ਰਹੇ ਸੀ ਕਿ ਹਮਨੇ ਪੰਜਾਬ ਮੇਂ ਕਰਪਸ਼ਨ ਬੰਦ ਕਰ ਲਈ ਕਰ ਦੀ, ਤੇ ਸੀਐਮ ਸਾਹਿਬ ਓਪਨ ਜੀਪ ਦੇ ਵਿੱਚ ਚੜੇ ਹੋਏ ਸੀ। ਜਦੋਂ ਕੇਜਰੀਵਾਲ ਇਹ ਗੱਲ ਕਹਿੰਦੇ ਸੀ, ਸੀਐਮ ਸਾਹਿਬ ਐਂ ਕਰ ਦਿੰਦੇ ਸੀ, ਇਹ ਦੱਸਣ ਵਾਸਤੇ ਵੀ ਹਾਂ, ਅਸੀਂ ਖਤਮ ਕਰਤੀ। ਸੋ ਐਂ ਖਤਮ ਹੁੰਦੀ ਹੈ ਕਰਪਸ਼ਨ? ਹੱਥ ਹਿਲਾਉਣ ਨਾਲ, ਜ਼ਬਾਨ ਹਿਲਾਉਣ ਨਾਲ ਜੇ ਐਂ ਕੰਮ ਹੁੰਦੇ ਹੋਣ ਤਾਂ ਆਪਾਂ ਸਾਰੇ ਹੀ ਬਹੁਤ ਕੁਝ ਕਰ ਜਾਈਏ। ਸਾਰੇ ਕੰਮ ਪਲਾਨ ਨਾਲ ਹੁੰਦੇ ਆ। ਤੁਹਾਡੇ ਸਾਹਮਣੇ ਹੈ ਕਿ ਭਾਜਪਾ ਸਰਕਾਰ ਨੇ ਜਿਹੋ ਜਿਹੀਆਂ ਸੜਕਾਂ ਬਣਾਈਆਂ, ਜਿਹੋ ਜਿਹਾ ਇਨਫਰਾਸਟ੍ਰਕਚਰ ਬਣਾਇਆ, ਜੋ ਕੰਮ ਕੀਤੇ ਹੈ, ਉਹੇ ਜੇ ਪਿਛਲੇ ਸੱਠ ਸੱਤਰ ਸਾਲਾਂ 'ਚ ਕਦੇ ਨਹੀਂ ਸੀ ਹੋਏ। ਹੁਣ ਦੇਖੋ, ਭਾਜਪਾ ਸਰਕਾਰ ਹੈ, ਜਿਹੜੀਆਂ ਸਟੇਟਾਂ 'ਚ ਇੱਕ ਵਾਰੀ ਆ ਗਈ, ਗੁਜਰਾਤ ਦੇ ਵਿੱਚ ਤੇਈ ਸਾਲ ਤੋਂ ਚੱਲ ਰਹੀ ਹੈ, ਮੱਧ ਪ੍ਰਦੇਸ਼ ਦੇ ਵਿੱਚ ਵਾਰ-ਵਾਰ ਵੋਟਾਂ ਬੀਜੇਪੀ ਨੂੰ ਪੈ ਰਹੀਆਂ। ਆਪਾਂ ਸਾਰੇ ਮਹਿਸੂਸ ਕਰਦੇ ਸੀ ਪਿਛਲੀਆਂ ਇਲੈਕਸ਼ਨਾਂ ਦੇ ਦੌਰਾਨ ਵੀ ਹੁਣ ਮੱਧ ਪ੍ਰਦੇਸ਼ ਦੇ ਵਿੱਚ ਦੁਬਾਰਾ ਬੀਜੇਪੀ ਸਰਕਾਰ ਨਹੀਂ ਆਊਗੀ, ਕਿਉਂਕਿ ਕਈ ਵਾਰੀ ਪਹਿਲਾਂ ਆ ਲਈ, ਵੀ ਲੋਕ ਉਹਨਾਂ ਦੇ ਖਿਲਾਫ ਹੋ ਚੁੱਕੇ ਹੋਣਗੇ। ਪਰ ਇਹ ਗੱਲ ਉੱਥੋਂ ਦੇ ਲੋਕਾਂ ਨੂੰ ਪਤਾ ਸੀ ਵੀ ਇਹ ਸਰਕਾਰ ਆਪਦੇ ਵਾਅਦਿਆਂ ਤੇ ਪੂਰੀ ਉਤਰ ਰਹੀ ਹੈ, ਜੋ ਕੁਝ ਕਹਿ ਕੇ ਆਈ ਹੈ ਉਹ ਕਰ ਰਹੀ ਹੈ। ਵੋਟਾਂ ਮੱਧ ਪ੍ਰਦੇਸ਼ ਵਾਲਿਆਂ ਨੇ ਪਾਉਣੀਆਂ ਸੀ, ਨਾ ਕਿ ਪੰਜਾਬ ਵਾਲਿਆਂ ਨੇ, ਤੇ ਉੱਥੇ ਇੱਕ ਵਾਰੀ ਫੇਰ ਬੀਜੇਪੀ ਦੀ ਸਰਕਾਰ ਆ ਗਈ। ਕਿਉਂ ਆ ਰਹੀ ਹੈ? ਕਿਉਂਕਿ ਜਿਹੜੀਆਂ ਉਮੀਦਾਂ ਨਾਲ ਆਪਾਂ ਉਹਨੂੰ ਬਣਾਉਨੇ ਆ, ਉਹ ਉਹ ਉਮੀਦਾਂ ਉਹ ਪੂਰੀਆਂ ਕਰਦੀ ਹੈ, ਆਪਣੀਆਂ ਆਸਾਂ ਪੂਰੀਆਂ ਕਰਦੀ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਕੰਮ ਕਿਵੇਂ ਕਰਨੇ ਆ, ਪਲੈਨਿੰਗ ਨਾਲ ਕੰਮ ਕਰਦੇ ਆ। ਉਹਨਾਂ ਨੇ ਇਹ ਕਿਹਾ ਕਿ ਵੀਹ ਸੌ ਸੰਤਾਲੀ, ਭਾਜਪਾ ਕਹਿੰਦੀ ਹੈ ਕਿ ਵੀਹ ਸੌ ਸੰਤਾਲੀ ਤੱਕ ਅਸੀਂ ਭਾਰਤ ਨੂੰ ਵਿਕਸਿਤ ਭਾਰਤ ਬਣਾ ਦਿਆਂਗੇ। ਤੇਈ ਸਾਲਾਂ ਨੂੰ, ਤੇਈ ਸਾਲਾਂ ਨੂੰ ਕਿਉਂ? ਕਿਉਂਕਿ ਤੇਈ ਸਾਲਾਂ ਦਾ ਪਲਾਨ ਬਣਿਆ ਹੋਇਆ ਹੈ। ਮੋਦੀ ਸਾਹਿਬ ਨੂੰ ਇਹ ਪਤਾ ਹੈ ਕਿ ਤੇਈ ਸਾਲ ਉਹਨਾਂ ਦੀ ਸਰਕਾਰ ਕਿਤੇ ਨਹੀਂ ਗਈ। ਆਉਣ ਵਾਲੇ ਪਲਾਨਾਂ ਦੇ ਵਿੱਚ ਵੀ ਉੱਤੇ ਭਾਜਪਾ ਸਰਕਾਰ ਆਉਣੀ ਹੈ, ਹੁਣ ਵੀ ਉੱਤੇ ਭਾਜਪਾ।
ਪੰਜਾਬ 'ਚ ਕਿਸਾਨ ਲਗਾਤਾਰ ਭਾਜਪਾ ਦਾ ਵਿਰੋਧ ਕਰ ਰਹੇ ਆ ਜੀ, ਉਹਦੇ ਬਾਰੇ ਕੀ ਕਹਿਣਾ?
ਨਹੀਂ ਜੀ, ਦੂਜੀਆਂ ਪਾਰਟੀਆਂ ਘਬਰਾ ਕੇ ਸ਼ਰਾਰਤਾਂ ਕਰ ਰਹੀਆਂ। ਜਦੋਂ ਅਸੀਂ ਕਿਤੇ ਰੈਲੀ ਕਰਨੀ ਹੁੰਦੀ ਹੈ ਤਾਂ ਅਸੀਂ ਪਰਮਿਸ਼ਨ ਲੈ ਕੇ ਉੱਥੇ ਰੈਲੀ ਕਰਦੇ ਹਾਂ। ਉਸ ਪਰਮਿਸ਼ਨ ਦਾ ਮਤਲਬ ਇਹ ਹੁੰਦਾ ਵੀ ਉੱਥੇ ਅਸੀਂ ਅਮਨ ਸ਼ਾਂਤੀ ਨਾਲ ਰੈਲੀ ਕਰ ਸਕਾਂਗੇ, ਕੋਈ ਸਾਡੀ ਰੈਲੀ ਨੂੰ ਆ ਕੇ ਡਿਸਰਪਟ ਨਹੀਂ ਕਰੂਗਾ। ਜੇਕਰ ਦੂਜੀਆਂ ਪਾਰਟੀਆਂ ਉੱਥੇ ਆ ਕੇ ਸਾਡੀ ਰੈਲੀ ਨੂੰ ਡਿਸਰਪਟ ਕਰਦੀਆਂ, ਉਹ ਗਲਤ ਗੱਲ ਆ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਅੱਜ ਮੈਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ, ਮੈਂ ਕਿਹਾ ਵੀ ਜੇ ਅਸੀਂ ਅਸੀਂ ਪਰਮਿਸ਼ਨ ਲੈ ਕੇ ਰੈਲੀ ਕਰ ਰਹੇ ਹਾਂ ਤਾਂ ਦੂਜੇ ਦੂਜੀਆਂ ਪਾਰਟੀਆਂ ਕਿਉਂ ਸਾਡੇ ਖਿਲਾਫ ਸੱਤ ਸੱਤ ਸਪੀਕਰ ਲੈ ਕੇ ਪੈਰਲਲ ਰੈਲੀ ਕਰ ਰਹੀਆਂ? ਜੇ ਜਦੋਂ ਹਾਰਦੇ ਦਿਸਦੇ ਆ ਤੁਸੀਂ ਮਸ਼ੀਨਾਂ।
ਇਹ ਤੁਹਾਡੇ ਤੁਸੀਂ ਬੀਜੇਪੀ ਜੁਆਇਨ ਕੀਤੀ ਜੀ, ਤੁਹਾਡੇ ਸਹੁਰਾ ਸਾਹਿਬ ਹੈ ਜਿਹੜੇ ਅਕਾਲੀ ਦਲ 'ਚ ਹੈ, ਉਹ ਨਾਲ ਤੁਰਨਗੇ ਜੀ?
ਬਿਲਕੁਲ ਤੁਰੇ ਹੋਏ ਆ ਜੀ, ਤੁਰਨਗੇ ਨਹੀਂ, ਤੁਰੇ ਹੋਏ ਆ ਸਾਡੇ ਨਾਲ।